ਸਾਰੇ ਬੱਕਰੀ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। Kang Goat Farm ਤੋਂ ਸਣੀ ਕੰਗ ਬੋਲ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦੇਣ ਲਈ। ਤੇ ਅੱਜ ਆਪਾਂ ਇੱਕ ਹੋਰ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ, ਵੈਕਸੀਨੇਸ਼ਨ, ਜਿਹੜੀ ਕਿ ਸਭ ਤੋਂ ਜ਼ਰੂਰੀ ਹੈ ਜਾਨਵਰਾਂ ਦੀ। ਬਹੁਤ ਲੋਕ ਗਲਤੀ ਕਰਦੇ ਨੇ ਕਿ ਵੈਕਸੀਨੇਸ਼ਨ ਟਾਈਮ ਤੇ ਜਾਂ ਪ੍ਰੋਪਰ ਵੈਕਸੀਨੇਸ਼ਨ ਨਹੀਂ ਕਰਦੇ, ਜਾਂ ਕਈ ਮੇਰੇ ਵੀਰਾਂ ਨੂੰ ਇਹ ਨਹੀਂ ਪਤਾ ਵੈਕਸੀਨੇਸ਼ਨ ਕਰਨੀ ਕਿਵੇਂ ਹੈ। ਆਪਾਂ ਹਰ ਚੀਜ਼ ਡਿਟੇਲ 'ਚ ਗੱਲ ਕਰਾਂਗੇ। ਅੱਜ ਆਪਾਂ ਵੈਕਸੀਨੇਸ਼ਨ ਕਰਨ ਲੱਗੇ ਆਂ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਬਹੁਤ ਸਸਤਾ ਸਮਾਨ ਹੈ ਇਹ, ਕੋਈ ਮਹਿੰਗੀ ਆਈਟਮ ਨਹੀਂ ਹੈਗੀ। ਸੌ ਬੱਕਰੀਆਂ ਦਾ ਦੋ ਹਜ਼ਾਰ ਤੋਂ ਪੱਚੀ ਸੌ ਰੁਪਏ ਖਰਚਾ ਆਉਂਦਾ ਕੁੱਲ। ਤੇ ਜਿਹਨੂੰ ਕਿਤੇ ਵੈਕਸੀਨੇਸ਼ਨ ਨਹੀਂ ਮਿਲਦੀ, ਛੋਟੇ ਪਿੰਡ 'ਚ ਨੇ ਜਾਂ ਛੋਟੇ ਸ਼ਹਿਰ 'ਚੋਂ ਜਿੱਥੇ ਵੈਕਸੀਨੇਸ਼ਨ ਨਾ ਮਿਲੇ, ਤਾਂ Kang Goat Farm ਨੂੰ ਕੰਟੈਕਟ ਕਰ ਲਿਓ। ਤੁਹਾਡੇ ਸਭ ਕੋਲ ਨੰਬਰ ਹੈਗਾ ਹੀ ਆਪਣਾ, ਤੇ ਤੁਹਾਨੂੰ ਅਸੀਂ ਵੈਕਸੀਨੇਸ਼ਨ ਦਾ ਇੰਤਜ਼ਾਮ ਕਰਕੇ ਦੇਵਾਂਗੇ। ਸਾਡੇ ਸਾਰੇ ਲਿੰਕ ਹੈਗੇ ਨੇ ਉਸ ਤਰ੍ਹਾਂ ਦੇ। ਆਪਾਂ ਨੇ ਜਦੋਂ ਕੋਸ਼ਿਸ਼ ਕਰਨੀ ਹੈ, ਵੈਕਸੀਨੇਸ਼ਨ ਲੈਣੀ ਹੈ ਤੇ ਰਕਸ਼ਾ ਕੰਪਨੀ ਦੀ ਲੈਣੀ ਹੈ। ਰਕਸ਼ਾ ਰਕਸ਼ਾ ਕੰਪਨੀ ਦੀ ਵੈਕਸੀਨੇਸ਼ਨ ਲੈਣੀ ਹੈ, ਸਭ ਤੋਂ ਸੋਹਣੀਆਂ ਵੈਕਸੀਨੇਸ਼ਨ ਉਹਦੀਆਂ ਨੇ। ਅੱਜ ਆਪਾਂ ਕਰਨ ਲੱਗੇ ਆਂ E T plus T T, ਐਂਟਰੋਟੌਕਸੀਮੀਆ ਤੇ ਟੈਟਨਸ ਦੋਹਾਂ ਦਾ ਇਕੱਠਾ ਇਹ ਕੰਬੀਨੇਸ਼ਨ ਹੈ। ਇੱਕ ਇੰਜੈਕਸ਼ਨ ਬਣਾਤਾ ਉਹਨਾਂ ਨੇ, ਦੋ ਹੁੰਦੇ ਸੀ ਪਹਿਲਾਂ, ਹੁਣ ਇੱਕ ਬਣ ਗਿਆ ਹੈਗਾ। ਵੈਕਸੀਨੇਸ਼ਨ ਜਦੋਂ ਵੀ ਆਪਾਂ ਕਰਨੀ ਹੈ, ਕੁਝ ਚੀਜ਼ਾਂ ਦਾ ਖਿਆਲ ਰੱਖਣਾ ਹੈ। ਸਭ ਤੋਂ ਪਹਿਲਾਂ ਉਹਦੀ ਐਕਸਪਾਇਰੀ ਡੇਟ ਚੈੱਕ ਕਰਨੀ ਹੈ। ਆਹ ਦਿਖਾਓ ਜੀ ਐਕਸਪਾਇਰੀ। ਅੱਜ ਮੈਂ ਲਿਖਿਆ ਹੈ ਦੂਜਾ ਮਹੀਨਾ ਤੇ ਸਤਾਈ ਤੱਕ ਐਕਸਪਾਇਰ ਹੋਣੀ ਹੈ। ਇਹ ਜ਼ਰੂਰ ਚੈੱਕ ਕਰਨੀ, ਐਕਸਪਾਇਰ ਨਾ ਹੋਵੇ। ਤੇ ਰਕਸ਼ਾ ਕੰਪਨੀ ਦੀ ਵੈਕਸੀਨੇਸ਼ਨ ਲੈ ਕੇ ਐਕਸਪਾਇਰੀ ਡੇਟ ਚੈੱਕ ਕਰਕੇ ਇਹਦਾ ਕੀ ਖਿਆਲ ਰੱਖਣਾ ਹੈ? ਜਦੋਂ ਤੁਸੀਂ ਵੈਕਸੀਨੇਸ਼ਨ ਬਾਜ਼ਾਰੋਂ ਆਪਣੀ ਦੁਕਾਨ ਤੋਂ ਲੈ ਕੇ ਆਉਣੀ ਹੈ, ਕਿਤੋਂ ਵੀ ਲੈ ਕੇ ਆਉਣੀ ਹੈ, ਇੱਕ ਨਾ ਕੋਲਡ ਚੇਨ ਟੁੱਟਣ ਨਹੀਂ ਦੇਣੀ ਇਹਦੀ। ਠੰਡੀ ਚੀਜ਼ 'ਚ ਰੱਖ ਕੇ ਲਿਆਉਣੀ ਹੈ, ਬਰਫ਼ 'ਚ ਰੱਖ ਕੇ ਲਿਆਓ, ਚਾਹੇ ਠੰਡੇ ਭਾਂਡੇ 'ਚ, ਥਰਮਸ 'ਚ, ਹਰ ਕੋਲਡ ਚੀਜ਼ 'ਚ ਰੱਖ ਕੇ ਲਿਆਉਣੀ ਹੈ, ਠੰਡੀ ਜਗ੍ਹਾ ਚੀਜ਼ 'ਚ। ਲਿਆਉਂਦੇ ਸਾਰ ਇਹ ਵੈਕਸੀਨੇਸ਼ਨ ਨੂੰ ਕੱਢ ਕੇ ਆਪਣੇ ਠੰਡੇ ਭਾਂਡੇ 'ਚੋਂ ਫਰਿੱਜ ਦੇ ਦਰਵਾਜ਼ੇ 'ਚ ਰੱਖ ਦੇਣਾ। ਦੇਖਿਓ ਵੀਰ, ਕਿਤੇ ਫਰੀਜ਼ ਨਾ ਕਰ ਦਿਓ ਇਹਨੂੰ, ਨਾ ਘਰੋਂ ਫਰਿੱਜ ਤੋਂ ਬਾਹਰ ਰੱਖਣੀ ਹੈ, ਕੋਲਡ ਚੇਨ ਨਾ ਟੁੱਟੇ। ਤੇ ਜਦੋਂ ਆਪਾਂ ਵੈਕਸੀਨੇਸ਼ਨ ਕਰਨੀ ਹੈ, ਆਹ ਦੇਖੋ ਹੁਣ ਮੈਂ ਤੁਹਾਨੂੰ ਦਿਖਾਉਣਾ, ਵਿੱਚੇ ਹੀ ਬਰਫ਼ ਹੈ, ਵਿੱਚੇ ਹੀ ਵੈਕਸੀਨੇਸ਼ਨ ਹੈ, ਵਿੱਚੇ ਹੀ ਤੁਹਾਡੀ ਸਿਰਿੰਜ ਹੈ ਤੇ ਵਿੱਚੇ ਹੀ ਸੂਈਆਂ ਨੇ ਤੇ ਵਿੱਚੇ ਹੀ ਤੁਹਾਡੀ ਬਰਫ਼ ਪਾਈ ਹੋਈ ਹੈ। ਸਾਰਾ ਕੁਝ ਇਕੱਠਾ ਲੈ ਕੇ ਰੱਖਣਾ ਤੁਸੀਂ। ਇਹ ਨਹੀਂ ਕਰਨਾ ਵੀ ਵੈਕਸੀਨੇਸ਼ਨ ਨੂੰ ਹੱਥ 'ਚ ਫੜ ਕੇ ਤੇ ਦਵਾਈ ਲਾਉਂਦੇ ਰਹੋ। ਇੱਕ ਵਾਰੀ ਭਰ ਲਈ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ, ਜਦੋਂ ਭਰ ਲਈ ਇਹਨੂੰ ਵਾਪਸ ਰੱਖ ਦੇਣਾ ਬਰਫ਼ ਦੇ ਵਿੱਚ। ਇਹ ਨਾ ਹੋਵੇ ਤੁਹਾਡੀ ਬਾਡੀ ਹੀਟ ਦੇ ਨਾਲ ਵੈਕਸੀਨੇਸ਼ਨ ਖਰਾਬ ਹੋ ਜਾਵੇ। ਜਿਹੜਾ ਇਹਦਾ ਟੈਂਪਰੇਚਰ ਹੁੰਦਾ ਹੈ, ਦੋ ਤੋਂ ਅੱਠ ਡਿਗਰੀ ਤੱਕ ਆਪਾਂ ਰੱਖਣਾ ਹੁੰਦਾ ਹੈ। ਦੋ ਡਿਗਰੀ ਤੋਂ ਲੈ ਕੇ ਅੱਠ ਡਿਗਰੀ ਤੱਕ ਮੇਨਟੇਨ ਕਰਨਾ ਹੈ ਜਿੰਨਾ ਚਿਰ ਵੀ ਵੈਕਸੀਨੇਸ਼ਨ ਤੁਸੀਂ ਘਰੇ ਰੱਖਣੀ ਹੈ। ਜੇ ਉਸ ਤੋਂ ਵੱਧ ਹੋ ਜਾਵੇ ਤਾਂ ਵੈਕਸੀਨੇਸ਼ਨ ਖਰਾਬ ਹੋ ਜਾਂਦੀ ਹੈ, ਜੇ ਫਰੀਜ਼ ਹੋ ਜਾਏ ਤਾਂ ਵੀ ਖਰਾਬ ਹੋ ਜਾਂਦੀ ਹੈ। ਹੁਣ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਸ਼ੁਰੂ ਕਰੀਏ ਵੀ ਕਿਵੇਂ ਕਰਨੀ ਹੈ। ਇਹਦੀਆਂ ਇੰਸਟਰਕਸ਼ਨਾਂ ਪੜ੍ਹ ਲੈਣੀਆਂ। ਹੁਣ ਦੇਖੋ, ਧਿਆਨ ਨਾਲ ਦਿਖਾਇਓ ਬਈ। ਆਹ ਦੇਖੋ ਕਿੰਨੇ ਸ਼ੀਸ਼ੀ ਹੈ, ਸੌ ਐਮ ਐਲ ਦੀ ਸ਼ੀਸ਼ੀ ਹੈ, ਸੌ ਐਮ ਐਲ ਹੈ ਇਹਦੇ ਵਿੱਚ। ਤੇ ਥੱਲੇ ਕੀ ਲਿਖਿਆ ਉਰੇ? ਪੰਜਾਹ ਡੋਜ਼ਸ।
ਪੰਜਾਹ ਡੋਜ਼ ਨੇ, ਪੰਜਾਹ ਪੰਜਾਹ ਇਹਦੀ ਡੋਜ਼ ਬਣਨੀਆਂ ਨੇ ਤੇ ਸੌ ਐਮ ਐਲ ਹੈ। ਸੋ ਦੋ ਡੋਜ਼ ਲੱਗਣੀਆਂ, ਇੱਕ ਦੋ ਐਮ ਐਲ ਲੱਗਣੀ ਹੈ ਇੱਕ ਜਾਨਵਰ ਦੇ। ਇੱਕ ਗੱਲ ਦਾ ਖਿਆਲ ਕਰਿਓ, ਚਾਹੇ ਤਿੰਨ ਮਹੀਨੇ ਤੋਂ ਛੋਟੇ ਬੱਚੇ ਦੀ ਆਪਾਂ ਵੈਕਸੀਨੇਸ਼ਨ ਨਹੀਂ ਕਰਨੀ, ਜਿੰਨੇ ਵੀ ਤੁਹਾਡੇ ਬੱਚੇ ਤਿੰਨ ਮਹੀਨੇ ਤੋਂ ਉੱਪਰ ਨੇ ਉਹਨਾਂ ਦੀ ਵੈਕਸੀਨੇਸ਼ਨ ਕਰਨੀ ਹੈ, ਪਰ ਡੋਜ਼ ਸਭ ਦੀ ਸੇਮ ਲੱਗਣੀ ਹੈ। ਚਾਹੇ ਤੁਹਾਡਾ ਬੱਚਾ ਪੰਜ ਕਿਲੋ ਦਾ, ਚਾਹੇ ਡੇਢ ਸੌ ਕਿਲੋ ਦਾ, ਚਾਹੇ ਉਹਦੀ ਉਮਰ ਤਿੰਨ ਮਹੀਨੇ ਹੈ, ਚਾਹੇ ਦਸ ਸਾਲ ਹੈ, ਜਿੰਨੀ ਵੀ ਉਮਰ ਹੈ, ਡੋਜ਼ ਸੇਮ ਲੱਗਣੀ ਹੈ, ਦੋ ਐਮ ਐਲ ਲੱਗਣੀ ਹੈ, ਸਭ ਦੇ ਦੋ ਐਮ ਐਲ ਹੀ ਲੱਗਣੀ ਹੈ। ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ। ਇਹ ਨਾ ਸੋਚ ਲਿਓ ਦਵਾਈਆਂ ਵਾਂਗੂ ਵੀ ਜੇ ਜਾਨਵਰ ਭਾਰਾ ਹੈਗਾ ਤਾਂ ਉਹਦੇ 'ਚ ਵੱਧ ਦਵਾਈ ਲਾ ਦਈਏ। ਇਹ ਕੋਈ ਦਵਾਈ ਨਹੀਂ ਹੈਗੀ, ਇਹ ਜਿਉਂਦਾ ਵਾਇਰਸ ਹੈ, ਜਿਉਂਦਾ, ਤਾਂ ਕਰਕੇ ਆਪਾਂ ਨੇ ਬਰਾਬਰ ਡੋਜ਼ ਰੱਖਣੀ ਹੈ। ਤੇ ਇਸ ਤੋਂ ਬਾਅਦ ਜਿਹੜੀ ਵੀ ਤੁਸੀਂ ਵੈਕਸੀਨੇਸ਼ਨ ਕਰਨੀ ਹੈ, ਕੋਈ ਵੀ ਵੈਕਸੀਨੇਸ਼ਨ ਕਰਨੀ ਹੈ, ਤੁਸੀਂ ਕੀ ਕਰਨਾ ਹੈ, ਹਰ ਤਿੰਨ ਹਫ਼ਤਿਆਂ ਬਾਅਦ ਤੁਸੀਂ ਇਹੀ ਵੈਕਸੀਨ ਰਿਪੀਟ ਵੀ ਕਰ ਸਕਦੇ ਹੋ, ਜਾਂ ਇਸ ਤੋਂ ਬਾਅਦ ਪੀਪੀਆਰ ਕਰਨੀ ਹੈ, ਐਫਐਮਡੀ ਕਰਨੀ ਹੈ, ਗੋਟ ਪੌਕਸ ਦਾ ਇੰਜੈਕਸ਼ਨ ਆਪਣੀ ਵੈਕਸੀਨੇਸ਼ਨ ਕਰਨੀ ਹੈ, ਤਿੰਨ ਹਫ਼ਤੇ ਦਾ ਗੈਪ ਰੱਖਿਓ, ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਦਵਾਈ ਨੂੰ ਘੁਲਣ ਚ, ਬਾਡੀ 'ਚ ਜਾਣ ਨੂੰ, ਐਡਜਸਟ ਹੋਣ ਲਈ ਘੱਟੋ ਘੱਟ ਹਫ਼ਤਾ ਲੱਗਦਾ, ਤੇ ਕਈ ਵਾਰੀ ਜਾਨਵਰ ਸਟ੍ਰੈਸ 'ਚ ਵੀ ਹੁੰਦਾ, ਉਹ ਸਟ੍ਰੈਸ ਫ੍ਰੀ ਹੋ ਜਾਵੇ, ਤੁਸੀਂ ਤਿੰਨ ਹਫ਼ਤੇ ਦਾ ਘੱਟੋ ਘੱਟ ਗੈਪ ਰੱਖਣਾ ਹੀ ਰੱਖਣਾ। ਤੇ ਜਿਹੜੀ ਵੀ ਈਟੀ ਪਲੱਸ ਟੀਟੀ ਦੀ ਵੈਕਸੀਨੇਸ਼ਨ ਹੈ, ਆਮ ਜਿਹੜੀਆਂ ਵੈਕਸੀਨੇਸ਼ਨ ਹੈ ਜਿਵੇਂ ਪੀਪੀਆਰ ਤਿੰਨ ਸਾਲ ਲਈ ਕੰਮ ਕਰਦੀ ਹੈ, ਐਫਐਮਡੀ ਸਾਲ ਲਈ ਕਰਦੀ ਹੈ, ਗੋਟ ਪੌਕਸ ਵੀ ਸਾਲ ਲਈ ਕਰਦੀ ਹੈ, ਇਹ ਸਿਰਫ ਤੇ ਸਿਰਫ ਛੇ ਮਹੀਨੇ ਲਈ ਕੰਮ ਕਰਦੀ ਹੈ। ਛੇ ਮਹੀਨੇ ਬਾਅਦ ਇਹਦਾ ਅਸਰ ਘਟਣਾ ਸ਼ੁਰੂ ਹੋ ਜਾਂਦਾ ਵੈਕਸੀਨੇਸ਼ਨ ਦਾ। ਤੁਸੀਂ ਕੀ ਕਰਨਾ ਹੈ, ਤਿੰਨ ਹਫ਼ਤਿਆਂ ਬਾਅਦ ਇੱਕ ਵਾਰੀ ਰਿਪੀਟ ਕਰ ਦਿਓ ਇਹਨੂੰ, ਫਿਰ ਤੁਸੀਂ ਸਾਲ ਲਈ ਠੀਕ ਹੋ ਗਏ, ਜਾਂ ਛੇ ਮਹੀਨਿਆਂ ਬਾਅਦ ਤੁਸੀਂ ਇਹਨੂੰ ਦੁਬਾਰਾ ਰਿਪੀਟ ਕਰ ਦਿਓ, ਜ਼ਰੂਰੀ ਹੈ। ਇਹ ਮੈਂ ਕਿਉਂ ਕਰਨ ਲੱਗਿਆ ਹੁਣ, ਇਹਦੀ ਮੈਂ ਤੁਹਾਨੂੰ ਇੰਪੋਰਟੈਂਸ ਦੱਸਦਾ। ਤੁਸੀਂ ਜ਼ਰੂਰ ਈਟੀ ਟੀਟੀ ਇਹ ਦੋ ਚਾਰ ਦਸ ਦਿਨਾਂ ਦੇ ਵਿੱਚ ਵਿੱਚ ਕਰ ਲਓ, ਕਿਉਂਕਿ ਹੁਣ ਕੀ ਹੋਣਾ, ਕਣਕਾਂ ਵੱਢੀਆਂ ਜਾਣੀਆਂ ਨੇ, ਆਪਾਂ ਆਪਣੇ ਜਾਨਵਰ ਕਣਕਾਂ ਛੱਡਣੇ ਨੇ ਵੀ ਚੱਲ ਬੱਲੀਆਂ ਖਾ ਲੈਣਗੀਆਂ, ਕਣਕ ਫ੍ਰੀ ਦੀ ਖਾ ਲੈਣਗੀਆਂ। ਬਾਈ ਜੀ ਸਭ ਤੋਂ ਵੱਡੀ ਗਲਤੀ ਇੱਥੇ ਹੁੰਦੀ ਹੈ, ਸਭ ਤੋਂ ਜ਼ਿਆਦਾ ਜਾਨਵਰ ਇੱਥੇ ਮਰਦੇ ਨੇ ਜਦੋਂ ਇਮੀਡੀਏਟ ਫੂਡ ਚੇਂਜ ਹੁੰਦਾ। ਜਦੋਂ ਇਮੀਡੀਏਟ ਫੂਡ ਚੇਂਜ ਹੁੰਦਾ ਤਾਂ ਇਹਨਾਂ ਨੂੰ ਅੰਤੜੀਆਂ ਦਾ ਰੋਗ ਲੱਗ ਸਕਦਾ ਹੈ, ਜਿਹਨੂੰ ਆਪਾਂ ਈਟੀ ਕਹਿੰਦੇ ਆ, ਅੰਤੜੀਆਂ ਦਾ ਰੋਗ ਲੱਗ ਸਕਦਾ ਹੈ ਤੇ ਉਹਦੀ ਜ਼ਹਿਰ ਬਣ ਸਕਦੀ ਹੈ। ਇਸ ਲਈ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਈਟੀ ਕਰਨੀ, ਜਿਨ੍ਹਾਂ ਦੇ ਹੋਈ ਵੀ ਹੋਈ ਹੈ ਪਹਿਲਾਂ, ਜ਼ਰੂਰ ਰਿਪੀਟ ਕਰ ਦਿਓ, ਬਹੁਤ ਜ਼ਰੂਰੀ ਹੈ। ਆਹ ਟਾਈਮ ਬਹੁਤ ਇੰਪੋਰਟੈਂਟ ਹੈ ਈਟੀ ਤੇ ਟੀਟੀ ਕਰਨ ਦਾ, ਸੋ ਕਿਰਪਾ ਕਰਕੇ ਖਿਆਲ ਰੱਖਿਓ। ਆਓ ਆਪਾਂ ਸ਼ੁਰੂ ਕਰਦੇ ਹਾਂ, ਇਹਨੂੰ ਕਰਨਾ ਕਿਵੇਂ ਆ। ਸਾਰੀਆਂ ਸੂਈਆਂ ਵਿੱਚ ਨੇ, ਸਰਿੰਜਾਂ ਵਿੱਚ ਨੇ ਤੇ ਵੈਕਸੀਨੇਸ਼ਨ ਵਿੱਚ ਹੈ। ਰਣਜੀਤੇ ਆ ਬੇਟੇ, ਆ ਫੜ ਪੁੱਤਰ, ਆਓ ਆ ਮੇਰਾ ਬੱਚਾ। ਇਹ ਵੈਕਸੀਨੇਸ਼ਨ ਲੱਗਣੀ ਕਿੱਥੇ ਹੈ? ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਦੋ ਐਮ ਐਲ ਲੱਗਣੀ ਹੈ। ਲੱਗਣੀ ਕਿੱਥੇ ਹੈ? ਇਹ ਲੱਗਣੀ ਹੈ ਸਬ ਕੱਟ। ਸਬ ਕੱਟ ਮੀਨਸ ਚਮੜੀ ਖਿੱਚ ਕੇ ਚਮੜੀ ਦੇ ਪਿਛਲੇ ਪਾਸੇ ਆਪਾਂ ਨੇ ਦਵਾਈ ਭਰਨੀ ਹੈ।
ਚਮੜੀ ਖਿੱਚ ਕੇ, ਗਰਦਨ ਦੇ ਚਮੜੀ ਖਿੱਚ ਕੇ ਉਹਦੇ ਪਿਛਲੇ ਪਾਸੇ ਸਿੱਧੀ ਸੂਈ ਥੱਲੇ ਨੂੰ ਰੱਖ ਕੇ ਨੱਬੇ ਡਿਗਰੀ ਤੇ ਅੰਦਰ ਜਾਣੀ ਹੈ ਤੇ ਉੱਥੇ ਆਪਾਂ ਦਵਾਈ ਹੌਲੀ ਹੌਲੀ ਭਰ ਦੇਣੀ ਹੈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਲ ਦੇਣਾ ਜਿੱਥੇ ਵੀ ਤੁਸੀਂ ਇੰਜੈਕਸ਼ਨ ਲਾਉਣਾ ਹੈ, ਤਾਂ ਕਿ ਉੱਥੇ ਗੱਠ ਨਾ ਬਣ ਜਾਵੇ, ਦਵਾਈ ਸਾਰੀ ਫੈਲ ਜਾਵੇ, ਇਹ ਵੈਕਸੀਨੇਸ਼ਨ ਫੈਲ ਜਾਵੇ ਬਾਡੀ ਦੇ ਵਿੱਚ। ਠੀਕ ਹੈ, ਇਹ ਚੀਜ਼ਾਂ ਦਾ ਖਿਆਲ ਰੱਖਣਾ। ਲਓ ਆਪਾਂ ਸ਼ੁਰੂ ਕਰਦੇ ਹਾਂ, ਦੋ ਚਾਰ ਦੇ ਲਾ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਆਪਣੇ ਜਦੋਂ ਕਰੋਗੇ ਵੈਕਸੀਨੇਸ਼ਨ ਤਾਂ ਕੋਈ ਕੁਐਸਚਨ ਹੋਇਆ ਸਾਨੂੰ ਕਾਲ ਕਰ ਲਿਓ, ਨੰਬਰ ਤੁਹਾਡੇ ਕੋਲ ਸਭ ਕੋਲ ਹੈਗਾ ਆਪਣਾ। ਆਹ ਦੇਖੋ, ਇਹ ਤੇ ਨੰਬਰ ਲਿਖੇ ਨੇ ਜੀ, ਦਿਖਾਓ। ਇਹ ਛੇ ਐਮ ਐਲ ਦੀ ਸਿਰਿੰਜ ਹੈ, ਆਪਾਂ ਦੋ ਐਮ ਐਲ ਭਰਨੀ ਹੈ ਉਰੇ ਤੱਕ। ਜਦੋਂ ਭਰਨੀ ਹੈ ਇੱਥੇ ਸੂਈ ਤੁਹਾਡੀ ਹੋਣੀ ਚਾਹੀਦੀ ਆ, ਜਿਹੜੀ ਲਾਲ ਲਾਈਨ ਦੇ ਨਾਲ ਕਾਲੀ ਦੇ ਨਾਲ ਕਾਲੀ ਲਾਈਨ ਮਿਲ ਗਈ, ਦੋ ਐਮ ਐਲ ਹੋਊ। ਠੀਕ ਹੈ, ਲਓ ਦੇਖੀਏ ਇਹਨੂੰ ਕੀ ਕਰਨਾ। ਤੁਸੀਂ ਦੋ ਐਮ ਐਲ ਸੂਈ ਭਰ ਲੈਣੀ ਹੈ, ਆਪਣੀ ਸਿਰਿੰਜ ਭਰ ਲੈਣੀ ਹੈ। ਇੱਥੇ ਰੁਕੀ ਆ ਕੇ ਇਹ ਆਹ ਦੇਖੋ, ਇਹਨੂੰ ਰੱਖ ਦੇਣਾ ਬਰਫ਼ ਵਾਪਸ ਦੇ ਵਿੱਚ। ਆਹ ਦੇਖੋ, ਇਹਨੂੰ ਤੁਸੀਂ ਹਿਲਾ ਕੇ ਥੋੜਾ ਜਿਹਾ ਜਿਹੜੇ ਬੱਬਲ ਜਿਹੇ ਨੇ ਆਹ ਦਿਖਦੇ ਨੇ ਨਾ, ਇਹ ਕੱਢ ਦੇਣੇ ਵਿੱਚੋਂ, ਹਵਾ ਕੱਢ ਦੇਣੀ ਆ ਐਂ ਹੱਥ ਮਾਰ ਕੇ, ਤੇ ਇਹਨੂੰ ਥੋੜਾ ਜਿਹਾ ਆ ਨਿਕਲ ਗਿਆ ਬੱਬਲ ਬਾਹਰ, ਸਾਫ਼ ਹੋ ਗਿਆ। ਹੁਣ ਆਪਾਂ ਕੋਈ ਵੀ ਬੱਕਰੀ ਲੈ ਕੇ ਰਿਪੀਟ ਨਹੀਂ ਕਰਨੀ, ਆਪਾਂ ਪਹਿਲਾਂ ਇੱਕ ਪਾਸੇ ਸ਼ੁਰੂ ਹੁੰਨੇ ਆ, ਖਿਆਲ ਰੱਖਾਂਗੇ ਵੀ ਕਿਹੜੀ ਕਰਨੀ ਹੈ। ਇੱਥੋਂ ਫੜ ਲਿਆ, ਆ ਜਾ ਬੁੱਗ, ਆ ਜਾਓ, ਫੜ ਇਹਨੂੰ ਪੁੱਤਰ। ਆਹ ਦੇਖੋ, ਚਮੜੀ ਖਿੱਚਣੀ ਇੱਥੋਂ ਤੁਸੀਂ, ਐਂ ਚਮੜੀ ਖਿੱਚ ਲੈਣੀ ਕਿਤੋਂ ਵੀ, ਇੱਥੋਂ ਗਰਦਨ ਤੋਂ ਵੀ ਵੈਸੇ ਠੀਕ ਹੈ। ਸੂਈ ਵਿੱਚ ਪਾ ਦੇਣੀ, ਤੁਹਾਨੂੰ ਜਦੋਂ ਸਕਿਨ ਦੇ ਵਿੱਚ ਚਲੇਗੀ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਅੰਦਰ ਚਲੇਗੀ ਸੂਈ ਬਸ। ਤੇ ਇੱਥੋਂ ਹੌਲੀ ਜੀ ਭਰ ਕੇ ਤੇ ਇਹਨੂੰ ਮਲ ਦੇਣਾ ਚੰਗੀ ਤਰ੍ਹਾਂ। ਜਦੋਂ ਮਲਾਂਗੇ ਆਪਾਂ, ਇਹ ਦਵਾਈ ਉਹ ਗੱਠ ਨਹੀਂ ਬਣਦੀ ਹੈਗੀ। ਠੀਕ ਹੈ, ਜਦੋਂ ਵੀ ਵੈਕਸੀਨੇਸ਼ਨ ਕਰਨੀ ਹੈ ਮੇਰੇ ਵੀਰੋ, ਸਵੇਰੇ ਕਰਨੀ ਹੈ, ਠੰਡੇ ਮੌਸਮ 'ਚ ਕਰਨੀ ਹੈ, ਰਾਤ ਨੂੰ ਨਹੀਂ ਕਰਨੀ, ਕਿਉਂਕਿ ਕਈ ਵਾਰੀ ਰਿਐਕਸ਼ਨ ਹੋ ਜਾਂਦਾ, ਕਈ ਵਾਰੀ ਜਾਨਵਰ ਨੂੰ ਬੁਖਾਰ ਚੜ ਜਾਂਦਾ ਹੈ ਵੈਕਸੀਨੇਸ਼ਨ ਲਾਉਣ ਨਾਲ, ਤਾਂ ਕਿ ਆਪਾਂ ਨੂੰ ਦਿਨੇ ਪਤਾ ਲੱਗ ਜਾਏ ਵੀ ਕਿਹੜਾ ਸਾਡਾ ਜਾਨਵਰ ਢਿੱਲਾ ਹੋ ਗਿਆ ਜਾਂ ਕੋਈ ਪ੍ਰੋਬਲਮ ਆਈ ਹੈ, ਤਾਂ ਆਪਾਂ ਨੂੰ ਦਿਨੇ ਠੀਕ ਕਰ ਸਕੀਏ। ਠੀਕ ਹੈ ਜੀ, ਲਓ ਇੱਕ ਦੋ ਦੇ ਹੋਰ ਲਾ ਦਈਏ, ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰਾਂਗੇ, ਕਿਉਂਕਿ ਲੰਬਾ ਕੰਮ ਹੈ, ਦੋ ਸੌ ਜਾਨਵਰ ਹੈ, ਦੋ ਸੌ ਲਾਉਣ ਦੀ ਟਾਈਮ ਲੱਗ ਜਾਣਾ ਹੈਗਾ, ਇਸ ਲਈ ਤੁਹਾਨੂੰ ਅਸੀਂ ਜ਼ਿਆਦਾ ਤੁਹਾਨੂੰ ਵੀ ਡਿਸਟਰਬ ਨਹੀਂ ਕਰਦੇ। ਆਹ ਦੋ ਐਮ ਐਲ ਹੋ ਗਈ, ਇਹਨੂੰ ਇਹਦੇ ਵਿੱਚ ਰੱਖਿਆ, ਜਿਹੜੀ ਹੋਈ ਅੰਦਰ ਬੰਦ ਕਰੀ ਚੱਲਿਓ, ਜਿਹੜੀ ਬੱਕਰੀ ਹੋ ਗਈ ਅੰਦਰ ਬੰਦ ਕਰ ਦੇਣੀ। ਓਕੇ, ਦੁਬਾਰਾ ਰਿਪੀਟ ਨਾ ਹੋ ਜਾਏ ਬੁੱਗੇ। ਹਾਂ, ਇਹ ਚੋਂ ਹਵਾ ਕੱਢੀ ਤੇ ਇਹਦੀ ਗਰਦਨ ਖਿੱਚੀ, ਇੱਥੋਂ ਮਾਸ ਖਿੱਚਿਆ ਤੇ ਸਿੱਧੀ ਵਿੱਚ ਲਾਉਣੀ ਹੈ, ਸਿੱਧੀ ਉੱਪਰੋਂ ਥੱਲੇ ਨੂੰ ਸੂਈ, ਧਿਆਨ ਨਾਲ ਫੜਿਓ ਬਸ, ਹੌਲੀ ਜਿਹੀ ਲਾ ਕੇ ਤੇ ਇਹਨੂੰ ਮਲ ਦੇਣਾ। ਜਿਹੜੀ ਜਿਹੜੀ ਹੋਈਗੀ ਅੰਦਰ ਬੰਦ ਕਰ ਦੋ, ਤਾਂ ਕਿ ਰਿਪੀਟ ਨਾ ਹੋ ਜਾਏ, ਗਲਤੀ ਨਾ ਲੱਗ ਜਾਏ ਕੋਈ। ਚਲੋ ਚੱਲ ਅੰਦਰ ਬੁੱਗੇ, ਚਲੋ ਬਸ।
ਲਿਆਓ, ਲਿਆਓ ਬੁੱਗੇ। ਹਾਂ, ਮੇਰੀ ਦੇਸੋ ਆ ਗਈ, ਮੇਰੀ ਦੇਸੋ ਆ ਗਈ ਸੀ। ਬਹੁਤ ਸਿਆਣੀ ਕੁੜੀ ਹੈ, ਸਭ ਤੋਂ ਸਿਆਣੀ ਕੁੜੀ ਹੈ ਮੇਰੀ ਦੇਸੋ। ਹੂੰ ਇਹਦਾ ਨਾਂ ਦੇਸੋ ਹੈ, ਦੇਸੀ ਹੈ ਇਹ। ਇਹਦਾ ਨਾਂ ਸੀ ਦੇਸੋ ਹੀ ਰੱਖ ਲਈ। ਸਕਿਨ ਬਹੁਤ ਹਾਰਡ ਹੈ ਇਹਦੀ। ਬਸ, ਗੁੱਡ ਗਰਲ। ਵੀਰੋ, ਵੀਰੇ, ਇੱਕ ਗੱਲ ਦਾ ਹੋਰ ਖਿਆਲ ਰੱਖਣਾ ਹੈ, ਜੋ ਹਰ ਤੁਸੀਂ ਦੇਖੋ, ਸੂਈਆਂ ਮਹਿੰਗੀਆਂ ਨਹੀਂ ਹੈਗੀਆਂ, ਤੁਸੀਂ ਇਹ ਸੌ ਰੁਪਏ ਦੀਆਂ ਸੌ ਆ ਜਾਂਦੀਆਂ ਨੇ। ਇਹ ਤੁਸੀਂ ਲੈ ਕੇ ਆਉਣੀ ਹੈ। ਬਾਈ ਨੰਬਰ ਦੀ ਸਿਰਿੰਜ ਬੱਕਰੀਆਂ ਦੇ ਲੱਗਦੀ ਹੈ, ਬਾਈ ਜਾਂ ਵੀਹ ਜਾਂ ਬਾਈ ਨੰਬਰ। ਤੁਸੀਂ ਬਾਈ ਨੰਬਰ ਲੈ ਲਓ, ਉਹਦੇ ਨਾਲ ਤੁਸੀਂ ਕਰ ਦਿਓ ਵੈਕਸੀਨੇਸ਼ਨ, ਬਦਲਦੇ ਰਹੋ ਸੂਈਆਂ। ਜੇ ਤੁਹਾਨੂੰ ਮਜਬੂਰੀ ਹੋਵੇ ਵੀ ਇੱਕੋ ਸੂਈ ਤੁਸੀਂ ਚਾਰ ਪੰਜ ਜਾਨਵਰ ਯੂਜ਼ ਕਰਨੀ ਹੈ, ਤਾਂ ਜ਼ਰੂਰ ਕਿਰਪਾ ਕਰਕੇ ਪ- ਚਾਰਾਂ ਪੰਜਾਂ ਤੋਂ ਬਾਅਦ ਇਹ ਸੂਈ ਬਦਲ ਦੇਣੀ, ਤਾਂ ਕਿ ਇਹਦੀ ਜਿਹੜੀ ਮੁਰਲੀ ਚੁੰਝ ਹੈ ਨਾ, ਇਹ ਖੁੰਡੀ ਹੋ ਜਾਂਦੀ ਹੈ, ਵਿੰਗੀ ਹੋ ਜਾਂਦੀ ਹੈ ਤੇ ਜਾਨਵਰ ਦੇ ਅੰਦਰ ਜਾਣ ਲੱਗੇ ਵੀ ਤਕਲੀਫ ਕਰੂ, ਬਾਹਰ ਕੱਢਣ ਲੱਗੇ ਵੀ ਮਾਸ ਖਿੱਚੂਗੀ, ਤਕਲੀਫ ਕਰੂਗੀ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਿੰਨੇ ਜਾਨਵਰ ਨੇ, ਉਨੀਆਂ ਸੂਈਆਂ ਲਿਆ ਕੇ ਤੁਸੀਂ ਵਿੱਚ ਛੱਡ ਲਓ। ਹੁਣ ਨਿਸ਼ਾਨੀ ਕੀ ਹੈ ਇਹਦੀ? ਜਿਹੜੀ ਯੂਜ਼ ਕਰ ਲਈ ਉਹਨੂੰ ਸਿੱਟਤਾ ਤੇ ਕਵਰ ਵਾਲੀ ਚੱਕ ਲਈ, ਤਾਂ ਕਿ ਕਵਰ ਉੱਤੇ ਲੱਗ ਜਾਵੇ, ਸਾਨੂੰ ਪਤਾ ਹੋਵੇ ਜਿਹੜੀ ਖਾਲੀ ਪਈ ਹੈ ਉਹ ਯੂਜ਼ ਹੋਈ ਹੋਈ ਹੈ। ਛੋਟੀਆਂ ਛੋਟੀਆਂ ਗੱਲਾਂ ਨੇ, ਜੇ ਆਪਾਂ ਧਿਆਨ ਰੱਖਾਂਗੇ ਬਹੁਤ ਫਾਇਦਾ ਹੋ ਜਾਊਗਾ ਆਪਣਾ।